ਬਾਈ, ਸਰਪੰਚੀ ਦਾ ਪਿੰਡੋਂ ਪਿੰਡੀ ਜ਼ੋਰ ਆ। ਆਹ ਇੱਕ ਸਾਡੇ ਪਿੰਡ ਚ ਡਾਲੀ ਵਾਲਾ ਬਾਬਾ ਸਰਪੰਚੀ ਚ ਖੜਾ ਹੋਇਆ।
ਸੰਗਤ ਤੇ ਬੇਨਤੀ ਹੈ, ਹੱਥ ਬੰਨ੍ਹ ਕੇ ਵੋਟ ਪਾਉਣ ਦੀ ਕਿਰਪਾਲਤਾ ਕਰਨੀ। ਜੋ ਕੋਈ ਤੁਹਾਡਾ ਕੰਮ ਧੰਦਾ ਹੋਊਗਾ, ਉਹ ਤੁਹਾਡਾ ਕਰਨ ਨੂੰ ਤਿਆਰ ਆਂਗੇ, ਹਾਜ਼ਰ ਨਾਜ਼ਰ ਆਂ। ਇਹ ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਪਰਿਵਾਰ ਵੱਲੋਂ। ਮਾਈ ਭਾਈ ਨੂੰ ਸਭ ਨੂੰ ਘਰ 'ਚ ਬੇਨਤੀ ਹੋਈ ਆਪਣੀ ਤਾਂ।
ਬਾਈ, ਇਹ ਬੰਦੇ ਵਾਸਤੇ ਮੈਂ ਅੱਜ ਜੋ ਵੀ ਮੇਰੀ ਕਿਰਤ ਕਮਾਈ, ਉਹਦੇ ਵਿੱਚੋਂ ਇੱਕ ਵੱਡਾ ਐਲਾਨ ਕਰੂੰ ਜੋ ਤੁਹਾਨੂੰ ਦਿਖਾਉਣੇ ਆ। ਮੇਰੇ ਪਿੰਡ ਲੋਹਾਖੇੜਾ ਦੀ ਵੀਡੀਓ ਆ। ਇਹ ਡਾਲੀ ਵਾਲਾ ਬਾਬਾ ਸਾਡੇ ਪਿੰਡ ਜੋ ਲਗਾਤਾਰ ਸੇਵਾ ਕਰ ਰਿਹਾ ਸੰਤ ਬਾਬਾ ਨੰਦ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਵਿਖੇ, ਸਰਪੰਚੀ 'ਚ ਖੜਾ ਹੋਇਆ ਹੈਗਾ। ਤੇ ਆ ਇਧਰ ਲੋਕ ਖੜੇ ਨੇ ਬਈ, ਹਨਾ। ਸਰਪੰਚੀ ਦਾ ਹੁਣ ਪਿੰਡੋਂ ਪਿੰਡੀ ਕੰਮ ਜ਼ੋਰਾਂ ਤੇ ਚੱਲ ਰਿਹਾ ਹੈਗਾ ਪੂਰਾ, ਜਾਣੀ ਕਿ ਹੁਣ ਹਰੇਕ ਪਿੰਡ 'ਚ ਹੀ ਚੱਲੀ ਜਾਂਦਾ ਬਈ, ਸਾਡੇ ਵੀ ਜ਼ੋਰਾਂ ਤੇ ਆ ਕੰਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਭਾਈ, ਇਹ ਬੇਨਤੀ ਆਇਆ, ਜੇ ਆਪਦੇ ਘਰੇ ਹੁੰਦੇ ਨਾ ਵੋਟ ਮੰਗਦੇ ਤੇ ਨਾ ਕਹਿੰਦੇ ਤੇ ਕਿਸੇ ਨੂੰ। ਜੋ ਗੁਰੂ ਘਰ ਸੇਵਾ ਕਰ ਰਹੇ ਹਾਂ 9-10 ਸਾਲਾਂ ਤੋਂ। ਹਾਂਜੀ। ਤੇ ਸੰਗਤ ਨੇ ਆਪਾਂ ਨੂੰ ਬੇਨਤੀ ਕਰਤੀ, ਆਪਾਂ ਨੇ ਸੰਗਤ ਦੀ ਬੇਨਤੀ ਪ੍ਰਵਾਨ ਕਰ ਲਈ। ਹੁਣ ਹਰ ਇੱਕ ਮਾਈ ਭਾਈ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਆਪੋ ਇੱਕ ਇੱਕ ਆਪਣੀ ਕੀਮਤੀ ਵੋਟ ਮੈਨੂੰ ਪਾਓ। ਜੋ ਤੁਹਾਡਾ ਕੰਮ ਹੈ ਸੋ ਕਰਨ ਨੂੰ ਤਿਆਰ ਹਾਂ। ਆਪਾਂ ਤੁਹਾਡੇ ਨਾਲ ਸਹਿਮਤ ਹਾਂ ਸਾਰਿਆਂ ਨਾਲ, ਮਾਈ ਭਾਈ ਨਾਲ। ਇਹੀ ਬਾਰ-ਬਾਰ ਤੁਹਾਨੂੰ ਬੇਨਤੀ ਆ ਸਾਰਿਆਂ ਨੂੰ।
ਬਾਬਾ, ਵੋਟਾਂ ਤੈਨੂੰ ਸਾਰੇ ਪਾਵਾਂਗੇ, ਕੋਈ ਗੱਲ ਨਹੀਂ ਨਾ।
ਅੱਛਾ ਜੀ।
ਤੇਰੇ ਵਾਸਤੇ ਇੱਕ ਮੈਂ ਹੋਰ ਕਰਦਾ, ਜਿੰਨੀ ਵੀ ਚਲੋ ਪ੍ਰਮਾਤਮਾ ਨੇ ਦਿੱਤਾ ਹੈਗਾ, ਜੇ ਤੈਨੂੰ ਆਪਣਾ ਪਿੰਡ ਲੋਹਾਖੇੜਾ ਸਰਪੰਚ ਬਣਾਉਂਦਾ ਨਾ, 5100 ਰੁਪਿਆ ਹਰੇਕ ਗਰੀਬ ਕੁੜੀ ਨੂੰ ਇੱਕ ਸੂਟ ਮੈਂ ਆਪਦੇ ਘਰੋਂ ਦੇਊਂਗਾ। ਸਰਪੰਚ ਤਾਂ ਐ ਬਣਨਾ, ਵਿੱਚ ਕਹਿ ਦਿੰਦੇ ਆ ਨਾ ਵੀ ਸਰਪੰਚ ਖਾਣ ਦਾ ਮਾਰਾ ਬਣਦਾ ਵੀ ਤਾਂ 5100 ਹੁੰਦਾ ਹੈਗਾ। ਦੇਖ, ਮੈਂ ਤਾਂ ਫਿਰ ਕੁਝ ਖਾਣਾ ਨਹੀਂ ਜੇ ਤੂੰ ਸਰਪੰਚ ਬਣ ਗਿਆ। ਇਹ ਤਾਂ ਗੱਲਾਂ ਹੁੰਦੀਆਂ ਨੇ ਲੋਕਾਂ ਦੀਆਂ, ਅਫਵਾਹਾਂ ਹੁੰਦੀਆਂ ਨੇ, ਸਾਰੀਆਂ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਇੱਕ ਬੇਨਤੀ ਹੋਰ ਆ ਸਾਰੀ ਸੰਗਤ ਨੂੰ। ਇਹ ਜੋ ਆਪਣਾ ਸਰਪੰਚ ਸੀ ਪਿਛਲੇ ਸਾਲ ਰਿਹਾ, ਪਿਛਲੇ ਪਲਾਨ 'ਚ, ਉਹਨਾਂ ਵੱਲੋਂ ਬੇਨਤੀ ਆ, ਸਾਡੀ ਮਦਦ ਕਰ ਰਿਹਾ ਉਹ। ਦੇਖੋ, ਉਹ 5100 ਰੁਪਈਆ ਗਰੀਬ ਦੀ, ਕਿਸੇ ਵੀ ਗਰੀਬ ਚੋ ਜ਼ਿਮੀਂਦਾਰਾਂ ਦੀ ਚਾਹੇ ਕਿਸੇ ਵੀ ਜਾਤ ਨਾਲ ਸੰਬੰਧ ਹੈ ਉਹਦਾ, ਉਹਦੇ ਵਾਸਤੇ 5100 ਰੁਪਈਆ ਉਹ ਸਾਨੂੰ ਦੇ ਰਿਹਾ ਭਾਈ ਇਹ ਗਰੀਬ ਬੱਚਿਆਂ ਨੂੰ। ਜੋ ਜਗਜੀਤ ਸਿੰਘ Jaggi Sarpanch ਸੀਗਾ ਪਿਛਲੇ ਸਾਲ, ਉਹਦੇ ਵੱਲੋਂ ਇਹ 5100 ਰੁਪਈਆ ਦਿੱਤਾ ਜਾ ਰਿਹਾ। ਅਸੀਂ ਸੰਗਤ ਨੂੰ ਦੇਣਦਾਰ ਆਂਗੇ ਸਮਝ। ਜੋ ਕਿਸੇ ਗਰੀਬ ਦੀ ਲੜਕੀ ਦਾ ਵਿਆਹ ਹੈ, ਅਸੀਂ ਭਾਈ 5100 ਰੁਪਈਆ ਉਹਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਸਾਡੀ, ਅਸੀਂ ਦੇਵਾਂਗੇ ਉਹਨੂੰ।
ਕੋਈ ਗੱਲ ਨਹੀਂ ਬਾਬਾ। ਸਤਿ ਸ੍ਰੀ ਅਕਾਲ। ਬਾਬਾ, ਲਾਹਨਤਾਂ ਹੋਣਗੀਆਂ ਜੇ ਤੈਨੂੰ ਵੋਟਾਂ ਨਾ ਪਾਈਆਂ ਅਸੀਂ ਨੇ। ਨਾ ਤਾਂ ਤੂੰ ਕੋਈ ਭੁੱਕੀ ਵੇਚਣ ਵਾਲਾ, ਨਾ ਤੂੰ ਕੋਈ ਜਨਾਨੀਬਾਜ਼ੀ ਕਰਦਾ, ਨਾ ਤੇਰੇ ਤੇ ਕੋਈ ਦਾਰੂ ਵੇਚਣ ਦੇ ਇਲਜ਼ਾਮ ਨੇ, ਨਾ ਤੇਰੇ ਤੇ ਕੋਈ ਗੁੰਡਾਗਰਦੀ ਦੇ ਇਲਜ਼ਾਮ ਨੇ ਵੀ ਕਿਸੇ ਗਰੀਬ ਦੀਆਂ ਘੇਰ ਕੇ ਲੱਤਾਂ ਤੋੜਤੀਆਂ ਹੋਣ। ਕੋਈ ਇਹੋ ਜਿਹੀ ਗੱਲਬਾਤ ਨਹੀਂ। ਜਿਤਾਵਾਂਗੇ, ਹੌਸਲਾ ਰੱਖੀਂ, ਐਂ ਮਿਹਨਤ ਕਰਦਾ ਰਹਿ।
ਬਸ ਇਹੀ ਬੇਨਤੀ ਆਪਾਂ ਨੇ, ਦੇਖੋ, ਸੰਗਤ ਨੇ ਕਹਿਤਾ, ਆਪਾਂ ਨੇ ਮੰਨ ਲਿਆ। ਆਪਾਂ ਨਾ ਬਣਨਾ ਤੀ ਨਾ ਬਣਾਉਣਾ ਤੀ। ਬਸ ਤੁਹਾਡੀ ਹੁਣ ਬੇਨਤੀ ਤੁਹਾਡੇ ਮੂਹਰੇ, ਸਾਰੀ ਸੰਗਤ ਮੂਹਰੇ ਇਹੀ ਹੈ ਭਾਈ, ਆਪਣੀ ਇੱਕੋ ਇੱਕ ਵੋਟ ਆਪਾਂ ਨੂੰ ਪਾਓ। ਆਪਾਂ ਤੁਹਾਡੀ ਹੱਥ ਬੰਨ੍ਹ ਕੇ ਬੇਨਤੀ, ਤੁਹਾਡੇ ਚਰਨਾਂ 'ਚ ਇਹੀ ਬੇਨਤੀ ਹੈ ਆਪਣੀ।
ਸਾਡਾ ਪਿੰਡ ਲੋਹਾਖੇੜਾ ਸਰਪੰਚੀ ਦਾ ਮਾਹੌਲ ਪੂਰਾ ਭਖਿਆ ਪਿਆ ਹੈਗਾ। ਕਰ ਦਿਓ ਵੀਡੀਓ ਸ਼ੇਅਰ ਜੀ। ਬਾਕੀ ਸਾਰਿਆਂ ਨੂੰ ਬੇਨਤੀ ਆ, ਆਪਣੇ ਆਪਣੇ ਪਿੰਡਾਂ 'ਚ ਬਈ ਸਰਬਸੰਮਤੀਆਂ ਕਰ ਲਓ, ਨਜਾਇਜ਼ ਖਰਚਿਆਂ ਤੋਂ ਬਚ ਜਾਓ।
ਤੇ ਪਾਰਟੀ ਬਾਜ਼ੀਆਂ ਪਿੱਛੇ ਲੜਿਓ ਨਾ। ਇੱਕ ਜੇ ਕੋਈ ਤੁਹਾਡੇ ਘਰੇ ਉਮੀਦਵਾਰ ਵੋਟਾਂ ਮੰਗਣ ਆਉਂਦਾ ਹੈਗਾ, ਉਹਨੂੰ ਤੋੜ ਕੇ ਜਵਾਬ ਨਾ ਦਿਓ। ਅਗਲੇ ਨੂੰ ਸਰਪੰਚ ਬਣਾ ਕੇ ਭੇਜ ਦਿਓ ਵੀ ਸਾਰੇ ਪਰਿਵਾਰ ਨੇ ਰਾਤ ਹੀ ਰਾਏ ਕੀਤੀ ਆ, ਵੋਟਾਂ ਤੈਨੂੰ ਪਾਵਾਂਗੇ। ਕਿਉਂਕਿ ਬਾਅਦ ਚ ਆਪਾਂ ਵੇਖਦੇ ਆਂ ਵੀ ਉੱਪਰਲੇ ਸਰਪੰਚ ਪੰਚ ਇੱਕ ਹੀ ਹੁੰਦੇ ਨੇ, ਇੱਕ ਹੀ ਗੱਡੀਆਂ 'ਚ ਫਿਰਦੇ ਰਹਿੰਦੇ ਨੇ ਨਾ, ਵਰਕਰਾਂ ਨਾਲ ਉਹ ਗੁੱਸਾ ਰੱਖਣ ਲੱਗ ਜਾਂਦੇ ਨੇ ਵੀ ਯਾਰ ਤੈਂ ਮੇਰਾ ਵਿਰੋਧ ਕੀਤਾ ਸੀ, ਤੇਰਾ ਮੈਂ ਕਣਕ ਵਾਲਾ ਕਾਰਡ ਕੱਟੂੰਗਾ ਜਾਂ ਤੇਰਾ ਨਰੇਗਾ 'ਚ ਦਿਹਾੜੀ ਨਹੀਂ ਪਾਉਂਦਾ। ਇਹ ਚੀਜ਼ਾਂ ਹੁੰਦੀਆਂ ਨੇ, ਸੋ ਵਿਰੋਧ ਨਾ ਕਰੋ ਬਾਈ, ਹਨਾ। ਵੋਟਾਂ ਜਿੱਥੇ ਦਿਲ ਮੰਨਦਾ ਪਾ ਦਿਓ, ਕਰ ਦਿਓ ਸ਼ੇਅਰ। ਧੰਨਵਾਦ ਜੀ।